ਲੋ ਜੀ, ਆਪਾਂ ਬਣਾਉਣ ਲੱਗੇ ਆਂਗੇ ਹੁਣ ਖੀਰ। ਤੇ ਇਹ ਆ ਗਏ ਆਪਣੇ ਚੌਲ। ਤੇ ਇੱਧਰ ਥੋੜਾ ਜਿਹਾ ਆਪਾਂ ਪਾਣੀ ਗਰਮ ਕਰ ਲਿਆ। ਪਹਿਲਾਂ ਆਪਣਾ ਥੋੜਾ ਜਿਹਾ ਪਾਣੀ ਦੇ ਵਿੱਚ ਉਬਾਲ ਲਾਂਗੇ ਤੇ ਫਿਰ ਆਪਾਂ ਥੋੜਾ ਜਿਹਾ ਬਾਅਦ ਚ ਜਦੋਂ ਰਝਾ ਲਏ ਨਾ ਥੋੜਾ ਜਿਹਾ, ਫਿਰ ਆਪਾਂ ਦੁੱਧ ਪਾ ਲਾਂਗੇ। ਦੁੱਧ ਪਾ ਕੇ ਫਿਰ ਆਪਾਂ ਰਜਾਈ ਚੱਲਾਂਗੇ ਤੇ ਦਿਖਾਉਣੇ ਆ ਜੀ ਤੁਹਾਨੂੰ ਫਿਰ ਅੱਗੇ ਆਪਣੀ ਖੀਰ। ਤੇ ਚੌਲ ਮੈंने ਥੋੜਾ ਜਿਹਾ ਚਿਰ ਨਾ ਪਹਿਲਾਂ ਭਿਉਂਤੇ ਸੀਗੇ, ਇਹ ਭਿੱਜੇ ਗਏ ਨਾ ਥੋੜਾ ਜਿਹਾ ਜਲਦੀ ਉਹ ਹੋ ਜਾਂਦੇ ਨੇਗੇ। ਟੋਟੇ ਜਿਹੇ ਕਰ ਲਾਂਗੇ ਹੁਣ ਆਪਾਂ ਇਹਨਾਂ ਨੂੰ ਥੋੜਾ ਮਾੜਾ ਜਿਹਾ ਹੱਥ ਦੇ ਨਾਲ ਰਗੜ ਕੇ। ਤੇ ਬਣੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ। ਆਪਾਂ ਲੱਗੇ ਜੀ ਹੁਣ ਆਪਾਂ ਨਾਲ ਨਾਲ ਥੋੜੀ ਜਿਹੀ ਸਬਜ਼ੀ ਬਣਾ ਲਈਏ। ਸਬਜ਼ੀ ਬਣਾਵਾਂਗੇ ਅੱਜ ਆਪਾਂ ਇਹਨਾਂ ਦੀ, ਹਰੀ ਮਿਰਚਾਂ ਦੀ ਸਬਜ਼ੀ ਨੂੰ ਕੋਈ ਵੀ ਜੀ ਨਹੀਂ ਕਰ ਰਿਹਾ ਹੈਗਾ ਵੀ ਚੱਲ ਇਹਦੇ ਦੁੱਧ ਪਾ ਕੇ ਪਤਲੀ ਜਿਹੀ ਸਬਜ਼ੀ ਬਣਾ ਲਾਂਗੇ। ਤੇ ਇੱਧਰ ਆਪਣੀ ਬਸ ਖੀਰ ਹੁਣ ਨਾ ਤਿਆਰ ਹੀ ਹੈਗੀ। ਆ ਦੇਖੋ, ਥੋੜਾ ਜਿਹਾ ਟਾਈਮ ਹੀ ਲੱਗੂਗਾ। ਤੇ ਆਹ ਆਪਾਂ ਥੋੜੇ ਜਿਹੇ ਆਲੂ ਕੱਟ ਲਏ, ਆਲੂ ਕੱਟ ਲਏ, ਹਰੀ ਮਿਰਚ ਕੱਟ ਲਈ ਤੇ ਪਿਆਜ਼। ਤੇ ਹੁਣ ਆਪਾਂ ਲਾਣੇ ਆਗੇ ਫਰਾਈ ਪੈਨ 'ਚ ਆਪਾਂ ਤੜਕਾ ਤੇ ਪਾ ਕੇ ਥੋੜਾ ਜਿਹਾ ਤੇਲ ਬਣਾਉਣੇ ਆਗੇ ਸਬਜ਼ੀ ਦੁੱਧ ਵਾਲੀ। ਬਣਾ ਕੇ ਦੇਖਿਓ ਤੁਸੀਂ ਵੀ ਮੇਰੀ ਭੈਣੋ, ਟੇਸਟੀ ਬਹੁਤ ਬਣਦੀ ਹੈ। ਵੈਸੇ ਮਿਰਚਾਂ ਦਾ ਨਹੀਂ ਮੈਨੂੰ ਪਤਾ ਹੈਗਾ ਗਾ ਵੀ ਹੈ ਤਾਂ ਬਰੀਕ ਬਰੀਕ ਜਿਹੀਆਂ ਸੀਗੀਆਂ, ਵੀ ਕੌੜੀਆਂ ਨੇ ਇੱਕ ਨਹੀਂ ਕੌੜੀਆਂ। ਦੇਖ ਨਾ, ਕਈ ਵਾਰ ਉਹ ਮਿਰਚਾਂ ਕੌੜੀਆਂ ਵੀ ਹੁੰਦੀਆਂ ਨੇਗੀਆਂ ਜ਼ਿਆਦਾ, ਜਿਹੜੀਆਂ ਬਰੀਕ ਜਿਹੀਆਂ ਹੁੰਦੀਆਂ ਨੇ। ਜਿਵੇਂ ਹੁਣ ਮੌਸਮ ਨਹੀਂ ਨਾ, ਜਿਵੇਂ ਇਹਨਾਂ ਦਾ ਪੂਰੀ ਗਰਮੀ ਦੀ ਚ ਵਧੀਆ ਮੌਸਮ ਹੁੰਦਾ ਨੇ, ਕੱਚੀਆਂ ਕੱਚੀਆਂ ਜਿਹੀਆਂ ਹੁੰਦੀਆਂ ਨੇਗੀਆਂ। ਹੁਣ ਬੀਆਂ ਜਿਹੀਆਂ ਵਾਲੀਆਂ ਨੇ ਨਾ, ਹੁਣ ਐਂ ਲੱਗਦਾ ਵੀ ਕੌੜੀਆਂ ਵੀ ਨਾ ਹੁਣ। ਚੱਲ ਵੈਸੇ ਮੈंने ਕੱਟ ਲਈਆਂ, ਬਣਾਵਾਂਗੇ ਫਿਰ ਆਪਾਂ ਸਬਜ਼ੀ ਦੁੱਧ ਪਾ ਕੇ। ਤੇ ਬਣੇ ਰਹੋ ਤੁਸੀਂ, ਬਣਾ ਕੇ ਦਿਖਾਉਣੀ ਹੈਗੀ ਫਿਰ। ਜੇ ਤੁਸੀਂ ਵੀ ਇਹ ਝਟਪਟ ਵਾਲੀ ਸਬਜ਼ੀ ਬਣਾਉਣੀ ਹੋਵੇ ਨਾ, ਬਹੁਤ ਥੋੜਾ ਟਾਈਮ ਲੱਗਦਾ ਹੈਗਾ। ਊਂ ਵੈਸੇ ਸਬਜ਼ੀ ਤੇ ਸਵਾਦ ਵੀ ਬਣਦੀ ਹੈ, ਟਾਈਮ ਵੀ ਥੋੜਾ ਗਾ, ਟਾਈਮ ਵੀ ਥੋੜਾ ਲੱਗਦਾ। ਹਰੀਆਂ ਮਿਰਚਾਂ, ਪਿਆਜ਼ ਤੇ ਆਲੂ। ਦੇਖਿਓ ਤੁਸੀਂ ਫਿਰ ਆਪਾਂ ਕਿੱਦਾਂ ਦੀ ਬਣਦੀ ਹੈ, ਦਿਖਾਉਣੀ ਆ ਬਣਾ ਕੇ ਤੁਹਾਨੂੰ ਸਬਜ਼ੀ। ਪਿਆਜ਼, ਹਰੀ ਮਿਰਚ, ਆਲੂ, ਆਪਾਂ ਕਰਤਾ ਸਾਰਾ ਕੁਝ ਇਕੱਠਾ ਤੇ ਭੁੰਨ ਦਿਆਂਗੇ ਆਪਾਂ ਇਕੱਠਾ ਕਰਕੇ ਨਾ। ਆਪਾਂ ਐ ਨਹੀਂ ਹੈਗਾ ਕਿ ਪਹਿਲਾਂ ਪਿਆਜ਼ ਭੁੰਨ ਲਓ, ਹਰੀ ਮਿਰਚ ਭੁੰਨ ਲਓ, ਆਲੂ ਭੁੰਨ ਲਓ, ਆਪਾਂ ਸਾਰੇ ਇਕੱਠਾ ਕਰਤਾ, ਮਿਕਸ ਕਰਤਾ। ਵਿੱਚ ਹੀ ਪਿਆਜ਼ ਭੁੱਜ ਜਾਣਗੇ, ਵਿੱਚ ਹੀ ਹਰੀ ਮਿਰਚ ਭੁੱਜ ਜੂਗੀ, ਵਿੱਚ ਹੀ ਆਲੂ ਭੁੱਜ ਜਾਣਗੇ, ਸਬਜ਼ੀ ਬਣ ਕੇ ਤਿਆਰ ਆਪਣੀ। ਬਸ ਦਿਖਾਣੇ ਆਗੇ ਤੁਹਾਨੂੰ ਆਪਾਂ ਸਬਜ਼ੀ। ਦੱਸਿਓ ਨਾ ਮੈਨੂੰ ਕਿਹੜੀ ਕਿਹੜੀ ਭੈਣ ਐਵੇਂ ਸਬਜ਼ੀ ਬਣਾਉਂਦੀ ਹੈ, ਖਾਂਦੇ ਹੈਗੇ ਮਿਰਚਾਂ ਦੀ ਸਬਜ਼ੀ, ਹਰੀਆਂ ਮਿਰਚਾਂ ਦੀ। ਮੇਰੇ ਤਾਂ ਬਣੀ ਹੋਈ ਵਿਚਾਰੀ ਇੱਧਰ।
ਲਓ ਸਟਾਰਟ।
ਆਪਾਂ ਟੇਕ ਰਹੇ ਹਾਂ ਜੀ ਹੁਣ ਮੱਥਾ। ਗੋਹਾ ਆਪਾਂ ਨੇ ਲਿਆਤਾ ਸੀ, ਪਾਥੀਆਂ ਬਣਾ ਲੀਆਂ। ਜੌਂ ਵਿਚਾਰੇ ਪਤਾ ਨਹੀਂ ਵੱਧ ਗਏ, ਪਤਾ ਨਹੀਂ ਕਿਵੇਂ ਆਏ ਜੇ ਹੋ ਗਏ ਮੇਰੇ ਪੀਣੇ ਜੇ, ਪਤਾ ਨਹੀਂ ਭਈ ਜ਼ਿਆਦਾ ਉਹ ਲੰਬੇ ਹੋ ਗਏ ਹਨਾ। ਤੇ ਕਿੱਥੇ ਕਿੱਥੇ ਐਵੇਂ ਪਾਥੀਆਂ ਬਣਾ ਕੇ ਮੱਥਾ ਟੇਕਦੇ ਹੈਗੇ। ਆਹ ਆਪਾਂ ਨੇ ਖੀਰ ਬਣਾਈ ਸੀਗੀ। ਖਾਣੀ ਆ ਤੁਸੀਂ ਅੱਜ ਖੀਰ? ਹੈਂ?
ਹੋਰ ਖਾਵਾਂਗੇ, ਖੀਰ ਬਣਾ ਕੀ ਹੈ।
ਕਹੀ ਜਾਵਾਂਗੇ ਤੁਹਾਨੂੰ ਖਾਂਸੀ ਹੋ ਰਹੀ ਹੈ ਵੀ ਆਹ ਦਾ ਦੁੱਧ ਵਾਲੀ ਨਾ ਖਾਣੀ ਹੋਵੇ।
ਨਾ ਨਾ ਕੋਈ ਗੱਲ ਨਹੀਂ, ਇੰਨਾ ਤਾਂ ਚੱਲ ਜੂਗਾ, ਚੱਲ ਜੂ ਇੰਨਾ ਤਾਂ, ਇਹ ਤਾਂ ਚੱਲੀ ਜਾਂਦਾ ਐ ਤਾਂ ਫਿਰ।
ਹੈਂ? ਤੇ ਅੱਜ ਹੈਗਾ ਜੀ ਦੁਸਹਿਰਾ, ਨਾਲੇ ਹੈਗੇ ਦਸਵੀਂ। ਆਪਾਂ ਉੱਥੇ ਵੀ ਜਾਣਾ ਗਾ ਦਸਵੀਂ ਤੇ ਅੱਜ ਹਨਾ,
ਪਿੰਡ
ਪਿੰਡ ਵੀ ਤੇ ਉੱਥੇ ਵੀ ਚੱਠੇ ਚੱਲਾਂਗੇ।
ਹੋਰ
ਤੇ ਅੱਜ ਹੈਗਾ ਗਾ ਜੀ ਦੁਸਹਿਰਾ, ਸਾਲ ਭਰ ਦਾ ਤਿਉਹਾਰ ਆ। ਸਾਰਿਆਂ ਨੂੰ ਸਾਡੇ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਐਂ ਖੁਸ਼ੀਆਂ ਲੈ ਕੇ ਹਨਾ ਤਿਉਹਾਰ ਆਉਂਦੇ ਰਹਿਣ ਹਰ ਇੱਕ ਦੇ ਘਰ ਵਿੱਚ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਹਰ ਇੱਕ ਬੱਚੇ ਤੇ, ਹਰ ਇੱਕ ਭੈਣ ਭਾਈ ਤੇ, ਜਿੰਨੇ ਵੀ ਮੇਰੀ ਫੈਮਿਲੀ ਹੈਗੀ ਜੁੜੀ ਹੋਈ ਮੇਰੇ ਨਾਲ। ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਆ ਜਿਹੜੇ ਮੇਰੇ ਛੋਟੇ ਛੋਟੇ ਹਨਾ ਕਹਾਣੀਆਂ ਨੂੰ, ਛੋਟੇ ਛੋਟੇ ਬਲੌਗਾਂ ਨੂੰ, ਤੇ ਜਿੰਨਾ ਕੁ ਸਾਨੂੰ ਬਣਾਉਣਾ ਆਉਂਦਾ ਗਾ ਉਨੀ ਕੁ ਅਸੀਂ ਆਪਣੀ ਜਿਹੜੀ ਲਾਈਫ ਦੀ
ਜਨਵਰੀ
ਜਨਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ ਹਨਾ। ਤੇ ਹੁਣ ਆਪਾਂ ਦਿਖਾਵਾਂਗੇ ਜੀ ਅੱਜ ਤੁਹਾਨੂੰ ਦੁਸਹਿਰਾ ਵੀ ਦਿਖਾਵਾਂਗੇ ਸ਼ਾਮ ਨੂੰ ਆਪਣੇ ਸੁਨਾਮ ਇੱਥੇ ਹਨਾ। ਅੱਜ ਰਾਵਣ ਨੂੰ ਅਗਨੀ ਭੇਟ ਕਰਨਗੇ ਤੇ ਬਣੇ ਰਹੋ ਤੁਸੀਂ ਆਪਣੇ ਵਲੌਗ ਦੇ ਨਾਲ। ਤੇ ਹੁਣ ਦਿਖਾਉਣੇ ਆਗੇ ਤੁਹਾਨੂੰ ਫਿਰ ਅੱਗੇ।
ਦੋਸਤੋ, ਦੁਸਹਿਰੇ ਦੀਆਂ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਹੋਣ ਅਤੇ ਇਹ ਦਿਨ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਹੁਤ ਸੋਹਣਾ ਹੈ। ਅਤੇ ਮੈਂ ਚਾਹੁੰਦਾ ਵੀ ਮੈਂ ਤੁਹਾਡੇ ਨਾਲ ਕੁਛ ਗੱਲਾਂ ਜਿਹੜੀਆਂ ਪੁਰਾਣੀਆਂ ਸੀ ਉਹ ਸਾਂਝੀਆਂ ਕਰੀਏ। ਸੋ ਜਦੋਂ ਅਸੀਂ ਪਹਿਲਾਂ ਦੁਸਹਿਰਾ ਮਨਾਇਆ ਕਰਦੇ ਸੀ, ਯਾਨੀ ਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਚਲੋ ਸਮੇਂ ਦੇ ਨਾਲ ਚੱਲਦੇ ਚੱਲਦੇ ਸਾਰਾ ਟਰੈਂਡ ਚੇਂਜ ਹੋ ਰਿਹਾ, ਬਦਲਾਅ ਆ ਰਿਹਾ, ਹਰੇਕ ਦੇ ਸੁਭਾਵਾਂ ਦੇ ਵਿੱਚ ਫਰਕ ਪੈ ਰਿਹਾ, ਨੇਚਰ ਦੇ ਵਿੱਚ ਫਰਕ ਪੈ ਰਿਹਾ ਅਤੇ ਕੁਦਰਤ ਸੇਮ ਹੀ ਹੈ ਅਤੇ ਕੁਦਰਤ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ। ਜਦੋਂ ਤੱਕ ਅਸੀਂ ਉਸਨੂੰ ਉਹਦਾ ਆਨੰਦ ਨਹੀਂ ਲੈਂਦੇ ਤਾਂ ਅਸੀਂ ਉਸਨੂੰ ਸਮਝ ਨਹੀਂ ਸਕਦੇ। ਅਤੇ ਅੱਜ ਜੋ ਤੁਸੀਂ ਦੇਖ ਰਹੇ ਹੋ, ਅੱਜ ਦੁਸਹਿਰਾ ਅਤੇ ਜ਼ਿਆਦਾਤਰ ਕੀ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਨਵੇਂ ਕੱਪੜੇ ਪਾਏ ਜਾਂਦੇ ਸੀ ਅਤੇ ਪੱਗ ਬੰਨ੍ਹੀ ਜਾਂਦੀ ਸੀ ਅਤੇ ਉਹਦੇ ਵਿੱਚ ਸਿਰ ਦੇ ਉੱਤੇ ਇਹ ਜੌਂ ਟੰਗੇ ਜਾਂਦੇ ਸੀ। ਅੱਜ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਪੱਗ ਬੰਨ੍ਹਣੀ ਬੰਦ ਕਰਤੀ ਤਾਂ ਇਹਨਾਂ ਜੌਆਂ ਨੇ ਜਗ੍ਹਾ ਲੈ ਲਈ ਜੇਬਾਂ ਦੇ ਵਿੱਚ। ਹੁਣ ਜੇਬਾਂ ਮੋਬਾਈਲਾਂ ਨੇ ਖਤਮ ਕਰਤੀਆਂ ਅਤੇ ਕਿਉਂਕਿ ਪੈਸੇ ਨਹੀਂ ਹੁੰਦੇ ਸੀ ਤਾਂ ਬੰਦਾ ਜੇਬ 'ਚ ਵਿੱਚ ਪਹਿਲਾਂ ਪੈਸੇ ਹੁੰਦੇ ਸੀ, ਪਹਿਲਾਂ ਜੇਬ ਦੇ ਵਿੱਚ ਪਾਇਆ ਕਰਦਾ ਸੀ, ਅਤੇ ਹੁਣ ਇਹ ਚੀਜ਼ਾਂ ਜੇਬਾਂ ਤੋਂ ਨਿਕਲ ਕੇ ਤਾਂ ਕੁਛ ਮਿੰਟਾਂ ਵਾਸਤੇ ਇਹ ਕੰਨਾਂ ਤੱਕ ਪਹੁੰਚ ਗਏ। ਸੋ ਇੱਕ ਦਿਨ ਸ਼ਾਇਦ ਇਹਨੇ ਅਲੋਪ ਹੋ ਜਾਣਾ। ਸੋ ਦੋਸਤੋ, ਖੁਸ਼ੀਆਂ ਵੰਡੋ, ਖੁਸ਼ੀਆਂ ਬੀਜੋ ਅਤੇ ਖੁਸ਼ੀਆਂ ਵੱਢੋ। ਕਹਿੰਦੇ ਹੁੰਦੇ ਨੇ ਵੀ ਸਿਆਣਿਆਂ ਦਾ ਕਿਹਾ ਔਲੇ ਦਾ ਖਾਧਾ ਇੱਕ ਬਰਾਬਰ ਹੁੰਦਾ। ਸੋ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਅੱਜ ਦੇ ਕੁਛ ਪਲ ਨੇ ਜਿਹੜੇ ਦੁਸਹਿਰੇ ਦੇ, ਅਸੀਂ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਅਤੇ ਕੁਛ ਘਰਾਂ ਦੇ ਵਿੱਚ ਯਾਨੀ ਕਿ ਜੋ ਚੀਜ਼ ਹਰੇਕ ਦੇ ਘਰੇ ਬਣਦੀ ਆ, ਜੋ ਦੁਸਹਿਰੇ ਦਾ ਮੱਥਾ ਟੇਕਦੇ ਆ, ਇਹ ਦੇਖੋ, ਇਹ ਅਸੀਂ ਨੇ ਮੱਥਾ ਟੇਕਿਆ। ਸੋ ਇਹ ਰਿਵਾਜ ਹੈ, ਜੋ ਰੀਤੀ ਰਿਵਾਜ ਨੇ, ਚੱਲ ਤਾਂ ਸੇਮ ਹੀ ਰਹੇ ਨੇ, ਪਰ ਇਹਨਾਂ 'ਚ ਬਦਲਾਅ ਆ ਗਿਆ। ਸੋ ਇਹ ਇੱਕ ਹੋ ਗਿਆ, ਗੰਨੇ ਹੋ ਗਏ, ਅਤੇ ਇਹਨੂੰ ਕਹਿੰਦੇ ਨੇ ਵਾਟਰ ਕੈਨਨ, ਸ਼ਾਇਦ ਇਹਨੂੰ ਇੱਦਾਂ ਹੀ ਕਹਿੰਦੇ ਨੇ। ਅਤੇ ਫਿਰ ਠੀਕ ਹੈ, ਮਿਲਦੇ ਹਾਂ। ਅੱਜ ਅਸੀਂ ਪਿੰਡ ਵੀ ਜਾਵਾਂਗੇ ਅਤੇ ਮੇਰੇ ਨਾਨਕੇ ਨੇ ਚੱਠੇ ਨਨਹੇੜੇ, ਅਸੀਂ ਉੱਥੇ ਵੀ ਜਾਵਾਂਗੇ। ਅਤੇ ਬਸ ਇੱਦਾਂ ਹੀ ਅੱਜ ਦਾ ਦਿਨ ਘੁੰਮ ਘੁਮਾ ਕੇ ਕੱਢਾਂਗੇ, ਤੁਹਾਡੇ ਨਾਲ ਸਾਂਝਾ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ, ਬਲੌਗ 'ਤੇ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਸਾਨੂੰ ਖੁਸ਼ੀ ਹੁੰਦੀ ਹੈ ਅਤੇ ਦੂਜੇ ਦੇਖਣ ਵਾਲਿਆਂ ਨੂੰ ਵੀ ਵਧੀਆ ਲੱਗਦਾ, ਜਿਹੜੇ ਭਰਾ ਸਾਡੇ ਹੋਰ ਆਪਣਾ ਬਲੌਗ ਦੇਖਦੇ ਨੇ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਅਗਲੇ ਸਟੈਪ ਦੇ ਵਿੱਚ। ਲਓ ਜੀ, ਪ੍ਰਸ਼ਾਦੇ ਤਿਆਰ ਹੋ ਰਹੇ ਨੇ ਅੱਜ ਦੇ ਦਿਨ। ਇਹ ਹੈਗੀ ਜੀ ਕਾਹਦੀ ਸਬਜ਼ੀ ਹੈ?
ਜਿਹੜੀ ਮੈਂ ਸਬਜ਼ੀ ਕਿਹਾ ਸੀ ਨਾ ਤੁਹਾਨੂੰ, ਮਿਰਚਾਂ ਹਰੀਆਂ ਇਕੱਠੀਆਂ ਕਰਤੀਆਂ ਸਾ, ਸਾਰਾ ਕੁਝ ਲਟਰਮ ਪਟਰਮ, ਵਿੱਚ ਹੀ ਆਲੂ, ਗੰਢੇ, ਪਿਆਜ਼, ਹਰੀ ਮਿਰਚ।
ਹਾਂ ਹਾਂ,
ਇਹ ਹੁਣ ਆਪਾਂ ਬਣਾਈਏ ਜੀ ਦੁੱਧ ਵਾਲੀ ਸਬਜ਼ੀ।
ਕਿਆ ਬਾਤ ਹੈ,
ਸਬਜ਼ੀਆਂ ਖਾ ਖਾ ਕੇ ਨਾ ਬਸ ਪਤਾ ਨਹੀਂ ਕੋਈ ਸਬਜ਼ੀ ਨਹੀਂ ਸਵਾਦ ਲੱਗਦੀ ਸੀ। ਇਹ ਪਤਲੀ ਜਿਹੀ ਸਬਜ਼ੀ ਬਣਾਈ ਹੈਗੀ ਸਾਨੂੰ ਅੱਜ, ਤੇ ਜੇ ਤੁਸੀਂ ਵੀ ਬਣਾ ਕੇ ਖਾਣੀ, ਬਣਾ ਕੇ ਖਾ ਕੇ ਦੇਖਿਓ, ਵੈਸੇ ਸਬਜ਼ੀ ਬਹੁਤ ਵਧੀਆ ਹੁੰਦੀ ਹੈਗੀ।
ਸਹੀ ਹੈ, ਸਹੀ ਹੈ। ਹੂੰ ਓਕੇ, ਕੀ ਕੀ ਪਾਈਆਂ ਇਹ ਵਿੱਚ?
ਹਰੀ ਮਿਰਚ, ਪਿਆਜ਼ ਤੇ ਆਹ ਆਲੂ।
ਹਾਂ ਹਾਂ, ਓਕੇ।